ਕੁੱਲੜ ਪੇਜਾ ਕਪਲ ਵਾਲਿਆਂ ਨਾਲ ਫਿਰ ਵਾਪਰਿਆ ਵੱਡਾ ਹਾਦਸਾ ਸਹਿਜ अरोड़ा ਨੇ ਵੀਡੀਓ ਕੀਤੀ ਸਾਂਝੀ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪਰ ਆ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕੱਟਦੇ ਆ ਇੱਧਰ ਦੇਖੋ ਗਲਿਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉੱਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਹੀ ਘੱਟੋ ਘੱਟ ਲੱਗੇ ਨਾਲ ਮੋੜ ਤੇ 30 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਬੰਦਾ ਕੋ ਚੰਗਾ ਨਹੀਂ ਆਉਂਦਾ ਕਿ ਜੋ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਨੇ ਮਾਰੇ ਲਾ ਲੱਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਏ ਨੇ ਤੇ ਪੂਰਾ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਥਾਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਥਾਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪੜਾ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੋ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕਰਦੇ ਆਂ ਇੱਧਰ ਦੇਖੋ ਗਲੀ ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਗਲੀ ਦੇ ਵਿੱਚ ਵੀ ਘੱਟੋ ਘੱਟ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਬੰਦਾ ਕੋ ਚੰਗਾ ਨਹੀਂ ਲੱਗਦਾ ਜੇ ਉਹ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਹਲਾ ਦੇ ਲੋਕਾਂ ਦੇ ਮਾਰੇ ਰਾਤ ਲੱਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਇੱਕ ਵਾਰ ਤੋਂ ਬਾਅਦ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਫੇਰ ਠੀਕ ਕਰਾਈ ਸੀ ਯਾਰ ਲੋਕਾਂ ਦਾ ਹਾਲ ਦੇਖ ਲਓ ਠੀਕ ਕਰਾਈ ਦੇ ਪੂਰਾ ਹਾਲ ਆ ਕੁੱਲੜ ਪੇਜਾ ਕਪਲ ਵਾਲਿਆਂ ਨਾਲ ਫਿਰ ਵਾਪਰਿਆ ਵੱਡਾ ਹਾਦਸਾ ਸਹਿਜ अरोड़ा ਨੇ ਵੀਡੀਓ ਕੀਤੀ ਸਾਂਝੀ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤ ਬੰਦੇ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਮਾਰ ਕੇ ਆਹ ਦੇਖੋ ਕਿਨੇ ਗੰਦੇ ਤਰੀਕੇ ਇੱਕ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪਰ ਆ ਦੇਖੋ ਬਿਨਾਂ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੁਗ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾਂ ਰੀਜ਼ਨ ਦੇ ਇਦਾਂ ਜੈਲਸੀਆਂ ਕੱਢਦੇ ਆ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਵੀ ਘੱਟੋ-ਘੱਟ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿ ਬੰਦਾ ਤਾਂ ਚੰਗਾ ਨਹੀਂ ਜਗਾ ਜਿਹੜਾ ਕੰਮ ਕਰਦਾ ਤੇ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਦੇ ਇੰਨੇ ਕੀ ਬੋਲੇ ਬੰਦਾ ਮਾਰੇ ਲਾ ਦੇ ਲੋਕਾਂ ਦੇ ਮਾਰੇ ਲਾ ਲੱਤਾਂ ਵੀ ਮਾਰੀਆਂ ਇੰਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਐ ਹਾਂ ਤੇ ਯਾਰ ਲੋਕਾਂ ਦਾ ਹਾਲ ਦੇਖ ਲੋ ਠੀਕ ਕਰਾਈ ਦੇ ਪੂਰਾ ਲਾਤਾਂ ਦੇਖੋ ਲੋਕਾਂ ਦਾ ਇੰਨਾ ਜ਼ਿਆਦਾ ਬੁਰਾ ਹਾਲ ਹੈ ਨਾ ਕਿ ਚੰਗੀ ਪਲੀ ਖੜੀ ਗੱਡੀ ਦੋਸਤੋ ਬੰਦੇ ਦਾ ਗੱਡੀ ਦੇ ਨਾਲ ਵੀ ਕੀ ਦੁਸ਼ਮਣੀ ਹੋਵੇ ਇੱਕ ਸੇ ਮਾਰ ਕੇ ਆਹ ਦੇਖੋ ਕਿੰਨੇ ਗੰਦੇ ਤਰੀਕੇ ਇੱਕ ਸੇ ਮਾਰ ਕੇ ਸ਼ੀਸ਼ਾ ਤੋੜਿਆ ਗਿਆ ਠੀਕ ਹੈ ਉਸ ਤੋਂ ਬਾਅਦ ਇੱਧਰ ਦੇਖੋ ਪੈਰ ਦਾ ਨਿਸ਼ਾਨ ਹੈ ਇੱਥੇ ਲੱਤਾਂ ਮਾਰੀਆਂ ਗਈਆਂ ਲੱਤਾਂ ਮਾਰੀਆਂ ਗਈਆਂ ਤੇ ਇੱਧਰ ਪਿੱਛੇ ਦੇਖੋ ਲੱਤਾਂ ਮਾਰ ਕੇ ਗੱਡੀ ਦੇ ਵਿੱਚ ਡੈਂਟ ਪਾਏ ਗਏ ਦੁਆਰਾ ਕਿੰਨੇ ਮਤਲਬ ਬੰਦਾ ਕਿਸੇ ਬੰਦੇ ਨਾਲ ਦੁਸ਼ਮਣੀ ਹੁੰਦੀ ਚਲੋ ਸਮਝ ਆਂਦਾ ਕੋਈ ਜੇ ਕਿਸੇ ਨੂੰ ਕੋਈ ਵੀ ਦਿੱਕਤ ਹੈ ਬੰਦਾ ਉਦਾਂ ਬੋਲ ਦਿੰਦਾ ਪੜਾ ਦੇਖੋ ਬਿਨਾ ਰੀਜ਼ਨ ਤੋਂ ਲੋਕਾਂ ਦੀ ਜੈਲਸੀ ਵੀ ਕੋਈ ਬੰਦਾ ਕੰਮ ਕਰਦਾ ਚੰਗਾ ਨਹੀਂ ਲੱਗਦਾ ਕੋਈ ਬੰਦਾ ਮਤਲਬ ਜੇ ਕੋਈ ਬੰਦਾ ਆਪਣੀ ਮਿਹਨਤ ਨਾਲ ਲੱਗੇ ਆਂਦਾ ਨਾ ਤਾਂ ਲੋਕ ਬਿਨਾ ਰੀਜ਼ਨ ਦੇ ਇਦਾਂ ਜੈਲਸੀਆਂ ਕਰਦੇ ਆਂ ਇੱਧਰ ਦੇਖੋ ਗਲੀ 'ਚ ਕਿੰਨੀਆਂ ਗੱਡੀਆਂ ਖੜੀਆਂ ਇੱਕ ਦੋ ਤਿੰਨ ਚਾਰ ਉੱਧਰ ਵੀ ਪੂਰੀ ਗਲੀ ਭਰੀ ਪਈ ਹੈ ਤੇ ਗਲੀ ਦੇ ਵਿੱਚ ਹੀ ਘੱਟੋ-ਘੱਟ ਲੱਗੇ ਨਾਲ ਮੋੜ ਤੇ 40 ਗੱਡੀਆਂ ਖੜੀਆਂ ਸਿਰਫ ਇੱਕੋ ਗੱਡੀ ਨੂੰ ਨੁਕਸਾਨ ਪਹੁੰਚਾਇਆ ਗਿਆ ਮਤਲਬ ਬਿਨਾ ਰੀਜ਼ਨ ਤੋਂ ਬੰਦਾ ਕੁਝ ਚੰਗਾ ਨਹੀਂ ਕਰਦਾ ਜੇ ਉਹ ਕੰਮ ਕਾਰ ਕਰਦਾ ਕੋ ਰੋਟੀ ਖਾਂਦਾ ਮਤਲਬ ਕਿਸੇ ਨੂੰ ਰਾਸ ਨਹੀਂ ਆਉਂਦਾ ਹੈਗਾ ਮਤਲਬ ਲੋਕਾਂ ਕੀ ਬੋਲੇ ਬੰਦੇ ਮਾਰੇ ਹਲਾ ਦੇ ਲੋਕਾਂ ਦੇ ਮਾਰੇ ਦਾ ਲੱਤਾਂ ਵੀ ਮਾਰੀਆਂ ਨੇ ਦੇਖੋ ਆ ਪੈਰ ਮਾਰੇ ਹੋਏ ਪੂਰੇ ਇੱਥੇ ਥੋੜੇ ਦਿਨ ਪਹਿਲਾਂ ਗੱਡੀ ਠੀਕ ਕਰਾਈ ਸੀ ਹਜੇ ਵੱਧ ਤੋਂ ਵੱਧ ਮੇਰੇ ਸਾਹਮਣੇ ਦੋ ਤਿੰਨ ਦਿਨ ਹੀ ਹੋਏ ਆ ਹਾਂ